ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਬਜਟ ਦਾ ਸਮਾਜ ਦੇ ਵੱਖ-ਵੱਖ ਵਰਗਾਂ ਨੇ ਸਵਾਗਤ ਕੀਤਾ ਹੈ। ਵਿਸ਼ੇਸ਼ ਤੌਰ ਤੇ ਮੱਧ ਵਰਗ ਨੂੰ ਰਾਹਤ ਦੇਣ ਲਈ ਆਮਦਨ ਕਰ ਵਿੱਚ ਦਿੱਤੀ ਗਈ ਛੋਟ ਦੀ ਸ਼ਲਾਘਾ ਕੀਤੀ ਗਈ ਹੈ। ਇਸ ਤੋਂ ਇਲਾਵਾ MSME ਖੇਤਰ ਨੂੰ ਦਿੱਤੀਆਂ ਗਈਆਂ ਰਿਆਇਤਾਂ ਨਾਲ ਮੇਕ ਇਨ ਇੰਡੀਆ ਨੂੰ ਹੱਲਾਸ਼ੇਰੀ ਮਿਲਣ ਦੀ ਉਮੀਦ ਜਤਾਈ ਗਈ ਹੈ। ਇਸ ਦੇ ਨਾਲ-ਨਾਲ ਕੈਂਸਰ ਸਮੇਤ ਹੋਰ ਦਵਾਈਆਂ ਸਸਤੀਆਂ ਕੀਤੇ ਜਾਣ ਦੀ ਵੀ ਆਮ ਲੋਕਾਂ ਨੇ ਸ਼ਲਾਘਾ ਕੀਤੀ ਹੈ। ਕਿਸਾਨਾਂ ਲਈ ਸ਼ੁਰੂ ਕੀਤੀ ਗਈ ਪ੍ਰਧਾਨ ਮੰਤਰੀ ਧਨ ਧਾਨਿਆ ਕ੍ਰਿਸ਼ੀ ਯੋਜਨਾ ਦਾ ਵੀ ਸਵਾਗਤ ਕੀਤਾ ਜਾ ਰਿਹਾ ਹੈ।
ਬਜਟ ਜਿਹੜਾ ਇਸ ਸਾਲ ਕੀਤਾ ਅਨਾਉਂਸ ਬੀਜੇਪੀ ਨੇ 2025 ਦਾ, ਬਹੁਤ ਵਧੀਆ ਕੀਤਾ। ਇਹਦੇ ਵਿੱਚ ਜਿਹੜਾ ਇਹਨਾਂ ਨੇ 12 ਲੱਖ ਕੀਤੀ ਹੈ, ਇਹਨਾਂ ਬਿਜ਼ਨਸਮੈਨ ਨੂੰ ਲੱਗੇਗਾ ਕਿ ਆਪਾਂ ਆਪਣੇ ਬਿਜ਼ਨਸ ਨੂੰ ਹੋਰ ਗਰੋ ਕਰੀਏ, ਹੋਰ ਪਰਚੇਜ਼ ਕਰੀਏ ਫਰੋਮ ਜਿੰਨੇ ਵੀ ਨੀਅਰ ਸਟੇਸ਼ਨ ਹੈਗੇ ਆ। ਜਿਸ ਤਰ੍ਹਾਂ ਪਹਿਲੇ ਨੀਅਰ ਸਟੇਸ਼ਨ ਤੋਂ ਮੰਗਾਉਂਦੇ ਸੀ, ਥੋੜੀ ਪਰਚੇਜ਼ ਕਰਨੀ ਹੈ, ਹੁਣ ਥੋੜਾ ਬਾਹਰੋਂ ਦੂਰੋਂ ਮੰਗਾ ਕੇ ਆਪਣਾ ਬਿਜ਼ਨਸ ਨੂੰ ਗਰੋ ਕਰ ਸਕਦੇ ਆ, ਜਿੱਦਾਂ ਬਜਟ 'ਚ ਛੂਟ ਮਿਲੀ ਹੈ।
ਦੇਖੋ ਜੀ, ਅੱਜ ਦਾ ਬਜਟ ਜਿਹੜਾ ਹੈ ਉਹ ਬਹੁਤ ਵਧੀਆ ਵਾ। ਕੇਂਦਰ ਸਰਕਾਰ ਨੇ ਜਿਹੜਾ 12 ਲੱਖ ਰੁਪਏ ਤੱਕ ਦੀ ਆਮਦਨ ਤੇ ਕਰ ਛੂਟ ਦਿੱਤੀ ਹੈ, ਇਹਦੇ ਨਾਲ ਛੋਟੇ ਦੁਕਾਨਦਾਰਾਂ ਨੂੰ ਤੇ ਵਪਾਰੀ ਵਰਗ ਨੂੰ ਤੇ ਮੱਧਮ ਵਰਗ ਨੂੰ ਜਿਹੜਾ ਬਹੁਤ ਲਾਭ ਹੋਣਾ। ਇਹਦੇ ਲਈ ਜਿਹੜਾ ਵਾ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹ ਸ਼ਲਾਘਾ ਦੀ ਪਾਤਰ ਆ। ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਦਾ ਇਹ ਬਜਟ ਮੋਦੀ ਰਜੀਮ ਦਾ ਬਿਹਤਰੀਨ ਬਜਟ ਹੈ। ਇਸ ਦੇ ਦੇਸ਼ ਦੇ ਹਰ ਵਰਗ ਦਾ ਧਿਆਨ ਰੱਖਿਆ ਗਿਆ, ਦੇਸ਼ ਦੇ ਚੌਮੁਖੀ ਵਿਕਾਸ ਵੱਲ ਲਿਜਾਣ ਦਾ ਧਿਆਨ ਰੱਖਿਆ ਗਿਆ। ਇੱਕ ਵਿਕਸਿਤ ਭਾਰਤ ਬਣਾਉਣ ਵਾਸਤੇ ਜੋ ਲੋੜੀਂਦੇ ਕਦਮ ਨੇ, ਉਹ ਉਠਾਏ ਗਏ ਨੇ ਔਰ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਵਾਸਤੇ ਇੱਕ, ਮੈਂ ਕਹਿੰਦਾ, ਇੱਕ ਬਹੁਤ ਉਚਿਤ ਕਦਮ ਹੈ। ਇਸ ਬਜਟ ਦੇ ਵਿੱਚ ਚਾਹੇ ਗਰੀਬ ਹੋਵੇ, ਚਾਹੇ ਯੁਵਾ ਹੋਵੇ, ਚਾਹੇ ਸਾਡੀਆਂ ਭੈਣਾਂ ਹੋਣ, ਚਾਹੇ ਕਿਸਾਨ ਹੋਣ, ਚਾਹੇ ਸੈਲਰੀਡ ਕਲਾਸ ਹੋਣ, ਚਾਹੇ ਮਿਡਲ ਕਲਾਸ ਹੋਣ, ਚਾਹੇ ਉਦਯੋਗ ਜਗਤ ਹੋਵੇ, ਹਰ ਵਰਗ ਦਾ ਧਿਆਨ ਰੱਖਿਆ ਗਿਆ। ਮੈਂ ਸਮਝਦਾ ਇਸ ਦੇ ਬਜਟ ਦੇ ਨਾਲ ਭਾਰਤ ਬੁਲੰਦੀਆਂ ਤੱਕ ਜਾਏਗਾ, ਸਮਾਜ ਦਾ ਹਰ ਵਰਗ ਤਰੱਕੀ ਕਰੇਗਾ ਔਰ ਇਹ ਬਜਟ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਵਾਸਤੇ ਇੱਕ ਉਚਿਤ ਕਦਮ, ਵਿਕਸਿਤ ਭਾਰਤ ਬਣਾਉਣ ਵਾਸਤੇ ਇੱਕ ਬਹੁਤ ਵੱਡੀ ਲਾਂਘ ਜਿਹੜੀ ਹੈਗੀ ਹੈ, ਅੱਜ ਦੇ ਇਸ ਬਜਟ ਦੇ ਵਿੱਚ ਮੋਦੀ ਸਰਕਾਰ ਨੇ ਪੁੱਟੀ ਹੈ।
ਜਿਹੜਾ ਅੱਜ ਬਜਟ ਪੇਸ਼ ਕੀਤਾ ਗਿਆ, ਇਹ ਦੇਖੋ, ਇੱਕ ਤਾਂ ਇਲੈਕਸ਼ਨ ਤੋਂ ਬਾਅਦ ਦਾ ਬਜਟ ਸੀ ਔਰ ਇਹ ਲੌਂਗ ਟਰਮ ਗਰੋਥ, ਕੰਟਰੀ ਦੀ ਲੌਂਗ ਟਰਮ ਗਰੋਥ ਨੂੰ ਦੇਖਦੇ ਹੋਏ ਰੱਖਿਆ ਗਿਆ। ਇਹਦੇ ਜਿਹੜੇ ਚੰਗੇ ਪੁਆਇੰਟ ਸੀ, ਉਹਦੇ 'ਚ ਸਰਕਾਰ ਨੇ ਜੋ ਕੀਤਾ, ਇੱਕ ਤਾਂ ਗ੍ਰੀਨ ਟੈਕ ਮੈਨੂਫੈਕਚਰਿੰਗ ਲਈ ਸਰਕਾਰ ਨੇ ਫੰਡ ਐਲੋਕੇਟ ਕੀਤੇ ਆ। ਉਹਦੇ 'ਚ ਕੀ ਹੈ, ਐਕਸਪੋਰਟਰਾਂ ਨੂੰ ਬੜੀ ਦਿੱਕਤ ਆਉਂਦੀ ਹੈ, ਜਿੱਦਾਂ ਕਿ ਜਰਮਨ, US, German ਨੇ ਸੀਬੈਮ ਲਗਾਤਾ। ਹਰ ਕੰਟਰੀ ਇਹ ਕਹਿੰਦਾ ਵੀ ਤੁਹਾਡੀ ਜਿਹੜੀ ਮੈਨੂਫੈਕਚਰਿੰਗ ਹੈ ਉਹ ਗ੍ਰੀਨ ਹੋਣੀ ਚਾਹੀਦੀ ਹੈ। ਮਤਲਬ ਉਹਦੇ 'ਚ ਮਿਨੀਮਮ ਕਾਰਬਨ ਐਮਿਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਜਿਹੜੀ ਹੈ ਗਲੋਬਲ ਵਾਰਮਿੰਗ ਤੇ ਇਫੈਕਟ ਹੋਣਾ ਚਾਹੀਦਾ। ਇਹ ਜਿਹੜਾ ਫੰਡ ਐਲੋਕੇਟ ਕੀਤਾ ਗਿਆ, ਮੈਨੂੰ ਲੱਗਦਾ ਇਹਦੇ ਨਾਲ ਇੰਡਸਟਰੀ ਨੂੰ ਬੈਨੀਫਿਟ ਹੋਏਗਾ ਔਰ ਸਾਡੀ ਜਿਹੜੀ ਐਕਸਪੋਰਟ ਹੈ, ਜਿਹੜੀ ਐਕਸਪੋਰਟ ਕਮਜ਼ੋਰ ਪੈ ਰਹੀ ਹੈ, ਉਹ ਇੰਪਰੂਵ ਹੋਏਗੀ।
ਮੈਂ ਸੁਦੇਸ਼ ਸ਼ਰਮਾ ਬੋਲ ਰਿਹਾ। ਜਿਹੜਾ ਅੱਜ ਦਾ ਬਜਟ ਪੇਸ਼ ਹੋਇਆ, ਉਹ ਬਹੁਤ ਵਧੀਆ ਔਰ ਮੋਦੀ ਸਰਕਾਰ ਨੇ ਕੀਤਾ ਹੈ, ਠੀਕ ਕੀਤਾ ਹੈਗਾ ਔਰ ਇਹਦੇ ਅਸੀਂ ਬਹੁਤ ਧੰਨਵਾਦ ਹੈਗੇ ਆ। ਉਹ ਵਰਗ ਬਜ਼ੁਰਗਾਂ ਲਈ ਵੀ ਫਾਇਦੇ ਵਿੱਚ ਹੈਗਾ।
ਅੱਜ ਦਵਾਈਆਂ ਦੇ ਉੱਤੇ ਜਿਹੜੀ ਇਹਨਾਂ ਨੇ ਲਾਈਫ ਸੇਵਿੰਗ ਡਰੱਗਸ ਦੇ ਉੱਤੇ ਜਿਹੜਾ ਟੈਕਸ ਘਟਾ ਕੇ, ਇੰਪੋਰਟ ਡਿਊਟੀ ਘਟਾ ਕੇ ਲੋਕਾਂ ਨੂੰ ਲਾਭ ਦਿੱਤਾ ਹੈ, ਸੀਨੀਅਰ ਸਿਟੀਜ਼ਨ ਨੂੰ ਲਾਭ ਦਿੱਤਾ ਹੈ। ਦੇਸ਼ ਦੇ ਵਪਾਰੀਆਂ ਲਈ ਜਿਹੜਾ ਸਟਾਰਟਅਪ ਇੰਡੀਆ ਦੇ ਤਹਿਤ ਮੁਹਿੰਮ ਦੇ ਵਿੱਚ ਜਿਹੜੀ ਯੋਜਨਾ, ਉਹਦੇ ਚ ਲਾਭ ਦੇਣ ਦੇ ਅਲੱਗ-ਅਲੱਗ ਪੈਰਾਮੀਟਰਸ ਤੈਅ ਕਰਕੇ ਲਾਭ ਵਧਾਇਆ ਬਜਟ ਦੇ ਵਿੱਚ, ਉਹ ਮੈਂ ਸਮਝਦਾ ਦੇਸ਼ ਦੀ ਤਰੱਕੀ ਵਾਲਾ ਬਜਟ ਹੋਏਗਾ।